ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਇਸ ਹਫਤੇ ਉਹ ਕਿਹੜੇ ਸੱਤ ਰਾਸ਼ੀ ਵਾਲੇ ਹੋਣਗੇ ਜਿਹੜੇ ਹੋ ਜਾਣਗੇ ਕਰੋੜਪਤੀ। ਇਹਨਾਂ ਨੂੰ ਹੁਣ ਧਨਵਾਨ ਹੋਣ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਇਹਨਾਂ ਸਾਰੀਆਂ ਹੀ ਰਾਸ਼ੀਆਂ ਤੇ ਬਣ ਜਾਵੇ, ਇਹਨਾਂ ਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਦੋਸਤੋ, ਇਹਨਾਂ ਦੇ ਲਈ ਗੋਲਡਨ ਸਮਾਂ ਹੁਣ ਸ਼ੁਰੂ ਹੋ ਜਾਵੇਗਾ। ਇੱਕ ਸੌ ਇੱਕ ਸਾਲਾਂ ਦੇ ਬਾਅਦ ਇਹਨਾਂ ਦੇ ਬਾਰੇ ਬਹੁਤ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ। ਇਸ ਸਾਲ ਦੇ ਵਿੱਚ ਦੋ ਹਜ਼ਾਰ ਪੰਜੀ ਦੇ ਵਿੱਚ ਮਾਰਚ ਮਹੀਨੇ ਤੋਂ ਲੈ ਕੇ ਮਾਰਚ ਦੇ ਅਖੀਰ ਤੱਕ ਸੱਤ ਰਾਸ਼ੀ ਵਾਲੇ ਹੋ ਜਾਣਗੇ ਕਰੋੜਪਤੀ। ਦੋਸਤੋ, ਅਜਿਹਾ ਪੂਰੇ ਤੀਹ ਸਾਲਾਂ ਦੇ ਬਾਅਦ ਹੋਣ ਵਾਲਾ ਹੈ। ਬਾਰਾਂ ਰਾਸ਼ੀਆਂ ਦੇ ਵਿੱਚੋਂ ਇੱਕਦਮ ਸੱਤ ਰਾਸ਼ੀ ਵਾਲੇ ਕਰੋੜਪਤੀ ਬਣਨ ਵਾਲੇ ਹਨ ਤੇ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੇ, ਜਿਨ੍ਹਾਂ ਦੀ ਕਿਸਮਤ ਪੂਰੀ ਤਰ੍ਹਾਂ ਹੀ ਹੁਣ ਪਲਟਣ ਵਾਲੀ ਹੈ। ਇਹਨਾਂ ਸੱਤ ਰਾਸ਼ੀ ਵਾਲੇ ਭਗਤਾਂ ਨੂੰ ਹੁਣ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਵੀ ਆਰਥਿਕ ਦੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਥੋਂ ਤੱਕ ਕਿ ਦੋਸਤੋ, ਇਹਨਾਂ ਦੇ ਘਰ ਵਿੱਚ ਹੁਣ ਆਉਣ ਵਾਲੇ ਸਮੇਂ ਵਿੱਚ ਹੋਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ ਤੇ ਪੈਸਾ ਰੱਖਣ ਨੂੰ ਥਾਂ ਨਹੀਂ ਮਿਲੇਗੀ। ਦੋਸਤੋ, ਬਿਲਕੁਲ ਹੀ ਇਹਨਾਂ ਦੀ ਜ਼ਿੰਦਗੀ ਵਿੱਚ ਅਜਿਹਾ ਸਮਾਂ ਆਉਣ ਵਾਲਾ ਹੈ, ਕਿਉਂਕਿ ਕਰਮ ਫਲ ਦਾਤਾ ਭਗਵਾਨ ਸ਼ਨੀ ਦੇਵ ਪੂਰੇ ਹੀ ਤੀਹ ਸਾਲਾਂ ਦੇ ਬਾਅਦ ਪਹਿਲੀ ਵਾਰ ਬਾਰਾਂ ਰਾਸ਼ੀਆਂ ਦੇ ਵਿੱਚੋਂ ਸੱਤ ਰਾਸ਼ੀ ਵਾਲਿਆਂ ਤੇ ਆਪਣੀ ਮਿਹਰ ਵਰਸਾਉਣ ਵਾਲੇ ਹਨ। ਇਹਨਾਂ ਦੇ ਘਰ ਵਿੱਚ ਖੁਦ ਹੀ ਬਿਰਾਜਮਾਨ ਰਹਿਣਗੇ, ਜਿਸ ਦੇ ਨਾਲ ਇਹਨਾਂ ਦੇ ਘਰ ਵਿੱਚ ਧਨ ਦੌਲਤ ਦੀ ਕੋਈ ਘਾਟ ਨਹੀਂ ਰਹਿ ਜਾਵੇਗੀ। ਇਹਨਾਂ ਦੇ ਪਰਿਵਾਰਕ ਮੈਂਬਰਾਂ ਉੱਤੇ ਆਉਣ ਵਾਲੇ ਸੰਕਟ ਵੀ ਸ਼ਨੀ ਦੇਵ ਆਪਣੇ ਉੱਤੇ ਹੀ ਹਰ ਲੈਣਗੇ। ਇਸ ਕਰਕੇ ਇਹਨਾਂ ਦਾ ਜੀਵਨ ਹੁਣ ਬਹੁਤ ਹੀ ਜ਼ਿਆਦਾ ਖੁਸ਼ਹਾਲੀ ਤੇ ਤਰੱਕੀ ਭਰਿਆ ਰਹਿਣ ਵਾਲਾ ਹੈ। ਇਥੋਂ ਤੱਕ ਕਿ ਇਹਨਾਂ ਦੇ ਬੱਚਿਆਂ ਦੇ ਰਾਹਾਂ ਵਿੱਚ ਜਿਹੜੀਆਂ ਮੁਸੀਬਤਾਂ ਸਨ ਉਹ ਵੀ ਸਮਾਪਤ ਹੋ ਜਾਣਗੀਆਂ। ਬੰਦ ਕਿਸਮਤ ਦਾ ਤਾਲਾ ਖੁੱਲਣ ਵਾਲਾ ਹੈ। ਦੋਸਤੋ, ਅਜਿਹਾ ਇਸ ਲਈ ਹੋਣ ਵਾਲਾ ਹੈ ਕਿਉਂਕਿ ਜੋਤਸ਼ਾਂ ਦੇ ਅਨੁਸਾਰ ਵੀ ਇਹ ਗੱਲ ਕਹੀ ਜਾ ਸਕਦੀ ਹੈ ਕਿ ਜਿਹੜੇ ਵੀ ਭਗਤ ਕਰਮਫਲ ਦਾਤਾ ਭਗਵਾਨ ਸ਼ਨੀ ਦੇਵ ਦੀ ਸੱਚੇ ਦਿਲੋਂ ਭਗਤੀ ਕਰਦੇ ਹਨ, ਉਹਨਾਂ ਨੂੰ ਸੱਚੇ ਦਿਲੋਂ ਪ੍ਰਾਰਥਨਾ ਕਰਦੇ ਹਨ, ਉਹਨਾਂ ਦੀ ਹੁਣ ਹਰ ਇੱਕ ਮਨੋਕਾਮਨਾ ਪੂਰੀ ਹੋ ਜਾਵੇਗੀ। ਇਸੇ ਤਰ੍ਹਾਂ ਹੀ ਦੋਸਤੋ, ਹੁਣ ਸ਼ਨੀ ਦੇਵ ਤੀਹ ਸਾਲਾਂ ਦੇ ਬਾਅਦ ਇਹਨਾਂ ਸੱਤ ਰਾਸ਼ੀ ਵਾਲਿਆਂ ਤੇ ਮਿਹਰਬਾਨ ਹੋ ਚੁੱਕੇ ਹਨ, ਜਿਸ ਕਰਕੇ ਸ਼ਨੀ ਦੇਵ ਇਹਨਾਂ ਨੂੰ ਵੱਡੇ ਵੱਡੇ ਵਰਦਾਨ ਦੇਣ ਵਾਲੇ ਹਨ।
ਇਹਨਾਂ ਦਾ ਆਉਣ ਵਾਲਾ ਸਮਾਂ ਬੜਾ ਹੀ ਜ਼ਿਆਦਾ ਸ਼ੁਭ ਤੇ ਬਿਹਤਰ ਹੋ ਜਾਵੇਗਾ। ਦੋਸਤੋ, ਤੁਹਾਨੂੰ ਇਹ ਵੀ ਗੱਲ ਦੱਸ ਦਿੰਦੇ ਹਾਂ ਕਿ ਅੱਜ ਤੱਕ ਜਿਹੜੀ ਵੀ ਤੁਹਾਡੇ ਲਈ ਭਵਿੱਖਬਾਣੀ ਕੀਤੀ ਗਈ ਹੈ, ਉਹ ਕਦੇ ਵੀ ਝੂਠੀ ਸਾਬਿਤ ਨਹੀਂ ਹੋਈ। ਸੋ ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ। ਇਹਨਾਂ ਬਾਰਾਂ ਰਾਸ਼ੀਆਂ ਦੇ ਵਿੱਚੋਂ ਜਿਹੜੇ ਸੱਤ ਰਾਸ਼ੀ ਵਾਲੇ ਹਨ ਕਰੋੜਪਤੀ ਹੋ ਜਾਣਗੇ। ਉਹਨਾਂ ਰਾਸ਼ੀਆਂ ਦੇ ਉੱਤੇ ਬਹੁਤ ਹੀ ਹੁਣ ਕਿਰਪਾ ਵਰਸਣ ਵਾਲੀ ਹੈ। ਤੁਸੀਂ ਆਉਣ ਵਾਲੇ ਸਮੇਂ ਵਿੱਚ ਕਰੋੜਪਤੀ ਬਣ ਸਕਦੇ ਹੋ। ਇਹ ਸਭ ਕੁਝ ਜਾਣਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਹੁਣ ਗੱਲ ਕਰਦੇ ਹਾਂ ਜੀ ਉਹਨਾਂ ਸੱਤ ਰਾਸ਼ੀ ਵਾਲਿਆਂ ਦੇ ਬਾਰੇ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਤੁਹਾਡੇ ਲਈ ਸਮਾਂ ਬੜਾ ਹੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਤੁਹਾਡੇ ਤੁਹਾਡੇ ਉੱਤੇ ਮਾਤਾ ਲਕਸ਼ਮੀ ਜੀ ਦੀ ਹੁਣ ਕਿਰਪਾ ਵਰਸਣ ਵਾਲੀ ਹੈ। ਤੁਸੀਂ ਵੱਡੀਆਂ ਵੱਡੀਆਂ ਬੁਲੰਦੀਆਂ ਨੂੰ ਹੁਣ ਹਾਸਿਲ ਕਰ ਲਓਗੇ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਘਰ ਵਿੱਚ ਬਿਲਕੁਲ ਵੀ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਰਹਿ ਜਾਵੇਗਾ। ਇਥੋਂ ਤੱਕ ਕਿ ਇਹਨਾਂ ਦੇ ਘਰ ਵਿੱਚ ਬਹੁਤ ਹੀ ਧਨ ਦੌਲਤ ਆਉਣ ਵਾਲਾ ਹੈ। ਇਹਨਾਂ ਦੇ ਪਿਤਾ ਨੂੰ ਕੋਈ ਸਰਕਾਰੀ ਨੌਕਰੀ ਦੇ ਵਿੱਚ ਪ੍ਰਮੋਸ਼ਨ ਹੋਣ ਵਾਲੀ ਹੈ, ਜਿਸ ਨਾਲ ਇਹਨਾਂ ਦੇ ਪਿਤਾ ਜੀ ਨੂੰ ਕੋਈ ਵੱਡਾ ਅਹੁਦਾ ਵੀ ਪ੍ਰਾਪਤ ਹੋ ਸਕਦਾ ਹੈ, ਜਿਸ ਨਾਲ ਇਹਨਾਂ ਦੀ ਪੂਰੀ ਹੀ ਜ਼ਿੰਦਗੀ ਵਿੱਚ ਹੁਣ ਪੈਸਾ ਵਰਸਣ ਵਾਲਾ ਹੈ। ਜਨਮਾਂ ਜਨਮਾਂ ਦੀ ਗਰੀਬੀ ਵੀ ਹੁਣ ਦੂਰ ਹੋ ਜਾਵੇਗੀ। ਦੋਸਤੋ, ਜੇਕਰ ਇਹਨਾਂ ਦੇ ਘਰ ਵਿੱਚ ਕਿਸੇ ਪਰਿਵਾਰਕ ਮੈਂਬਰ ਨੂੰ ਕੋਈ ਲੰਮੇ ਸਮੇਂ ਤੋਂ ਗੰਭੀਰ ਬਿਮਾਰੀ ਨੇ ਘੇਰਿਆ ਹੋਇਆ ਸੀ, ਉਸ ਪਰਿਵਾਰਕ ਮੈਂਬਰ ਦਾ ਹਮੇਸ਼ਾ ਲਈ ਭਗਵਾਨ ਸ਼ਨੀ ਦੇਵ ਜੀ ਦੀ ਅਪਾਰ ਕਿਰਪਾ ਦੇ ਨਾਲ ਉਸ ਬਿਮਾਰੀ ਤੋਂ ਹੁਣ ਖਹਿੜਾ ਛੁੱਟ ਜਾਵੇਗਾ। ਉਹ ਬਿਲਕੁਲ ਠੀਕ ਹੋ ਕੇ ਆਪਣੇ ਘਰ ਦੇ ਵਿੱਚ ਵਾਪਸ ਪਰਤਣ ਵਾਲੇ ਹਨ, ਜਿਸ ਨਾਲ ਘਰ ਦੇ ਵਿੱਚ ਮਾਇਆ ਦੀ ਵੱਡੀ ਮਾਤਰਾ ਵਿੱਚ ਬਚਤ ਹੋ ਜਾਵੇਗੀ ਤੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਵੀ ਬਣ ਜਾਵੇਗਾ। ਇਸ ਲਈ ਤੁਸੀਂ ਉਪਾਅ ਕਰਦੇ ਹੀ ਰਹਿਣਾ ਹੈ ਕਿ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਵਿੱਚ ਇੱਕੀ ਰੁਪਏ ਜਾਂ ਗਿਆਰਾਂ ਰੁਪਏ ਦਾ ਦਾਨ ਕਰਨਾ ਹੈ। ਇਹ ਤੁਹਾਡੇ ਲਈ ਬੜਾ ਹੀ ਸ਼ੁਭ ਮੰਨਿਆ ਜਾ ਰਿਹਾ ਹੈ। ਅਜਿਹਾ ਕਰਨ ਦੇ ਨਾਲ ਇਹਨਾਂ ਨੂੰ ਜ਼ਿੰਦਗੀ ਵਿੱਚ ਤਰੱਕੀ ਹਾਸਿਲ ਹੋ ਜਾਵੇਗੀ, ਤੁਹਾਨੂੰ ਵੱਡੀ ਮਾਤਰਾ ਵਿੱਚ ਬਚਤ ਹੋਵੇਗੀ ਤੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਹੁਣ ਤੁਹਾਨੂੰ ਤਰੱਕੀ ਹਾਸਿਲ ਕਰਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫ਼ਤਾ ਤੁਹਾਨੂੰ ਧਨ ਦੇ ਨਾਲ ਮਾਲਾ ਮਾਲ ਕਰ ਦੇਵੇਗਾ, ਕਿਉਂਕਿ ਇਸ ਹਫ਼ਤੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਵਧੀਆ ਸਮਾਂ ਆਉਣ ਵਾਲਾ ਹੈ। ਸਮਾਂ ਤੁਹਾਡੇ ਲਈ ਅਨੁਕੂਲ ਸਾਬਿਤ ਹੋ ਜਾਵੇਗਾ, ਕਿਉਂਕਿ ਦੋਸਤੋ, ਜੇਕਰ ਇਸ ਹਫ਼ਤੇ ਤੁਸੀਂ ਕੋਈ ਨਵਾਂ ਵਪਾਰ ਸ਼ੁਰੂ ਕਰ ਲੈਂਦੇ ਹੋ, ਉਸ ਵਪਾਰ ਦੇ ਵਿੱਚ ਹੁਣ ਤੁਹਾਨੂੰ ਇਹ ਸਮਾਂ ਕਰੋੜਪਤੀ ਬਣਾ ਦੇਵੇਗਾ। ਇਹਨਾਂ ਕੰਮਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਬਚਤ ਹੋਵੇਗੀ। ਘਰ ਦੇ ਵਿੱਚ ਇੰਨਾ ਪੈਸਾ ਹੋਵੇਗਾ ਕਿ ਤੁਹਾਡਾ ਆਂਢ ਗੁਆਂਢ ਵੀ ਤੁਹਾਨੂੰ ਪੁੱਛੇਗਾ ਕਿ ਕਿਹੜਾ ਬਿਜ਼ਨਸ ਕਰ ਰਹੇ ਹੋ। ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਜੇਕਰ ਕਾਫੀ ਸਮੇਂ ਤੋਂ ਰੁਕਾਵਟਾਂ ਚੱਲਦੀਆਂ ਆ ਰਹੀਆਂ ਸਨ ਤਾਂ ਉਹ ਵੀ ਹੁਣ ਦੂਰ ਹੋ ਜਾਣਗੀਆਂ।
ਇਸ ਸਮੇਂ ਤੁਸੀਂ ਤੀਰਥ ਯਾਤਰਾ ਤੇ ਜਾਣ ਦੀ ਪਲੈਨਿੰਗ ਕਰ ਸਕਦੇ ਹੋ। ਇਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਬਰਕਤ ਦਾ ਸਮਾਂ ਪ੍ਰਤੀਤ ਹੋ ਜਾਵੇਗਾ। ਇਹਨਾਂ ਦੇ ਘਰ ਵਿੱਚ ਹੁਣ ਦੁੱਖ ਕਸ਼ਟ ਖਤਮ ਹੋ ਜਾਣਗੇ, ਆਉਣ ਵਾਲੇ ਸੰਕਟ ਵੀ ਟਲ ਜਾਣਗੇ, ਘਰ ਦੇ ਵਿੱਚ ਖੁਸ਼ੀ ਦੀ ਲਹਿਰ ਬਣ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਹਫਤਾ ਤੁਹਾਡੇ ਲਈ ਅਮੀਰ ਹੋਣ ਵਾਲਾ ਹਫਤਾ ਸਾਬਿਤ ਹੋ ਜਾਵੇਗਾ। ਅਜਿਹਾ ਇਸ ਲਈ ਹੋ ਰਿਹਾ ਹੈ ਜੀ ਕਿਉਂਕਿ ਤੀਹ ਸਾਲਾਂ ਦੇ ਬਾਅਦ ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣੀ ਰਹਿਣ ਵਾਲੀ ਹੈ, ਜਿਸ ਕਰਕੇ ਇਹਨਾਂ ਨੂੰ ਹੁਣ ਜ਼ਿੰਦਗੀ ਵਿੱਚ ਤਰੱਕੀ ਹਾਸਲ ਕਰਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਇਹ ਹਫਤਾ ਤੁਹਾਡੇ ਲਈ ਸ਼ੁਭ ਸਾਬਿਤ ਹੋ ਜਾਵੇਗਾ। ਹਮੇਸ਼ਾ ਲਈ ਤੁਹਾਡੀਆਂ ਬਿਮਾਰੀਆਂ ਖਤਮ ਹੋ ਜਾਣਗੀਆਂ ਤੇ ਘਰ ਵਿੱਚ ਸੁੱਖ ਸ਼ਾਂਤੀ ਬਣ ਜਾਵੇਗੀ। ਇਹਨਾਂ ਦੇ ਛੋਟੇ ਤੋਂ ਛੋਟੇ ਲੜਕੇ ਜਿਹੜੇ ਹਨ, ਇਸ ਹਫਤੇ ਇਹਨਾਂ ਨੂੰ ਖੁਸ਼ਖਬਰੀ ਦੀ ਕੋਈ ਖਬਰ ਸੁਣਾ ਸਕਦੇ ਹਨ। ਘਰ ਦੇ ਵਿੱਚ ਲਾਡਲੇ ਲੜਕੇ ਨੂੰ ਸਰਕਾਰੀ ਜੌਬ, ਬੈਂਕ ਮੈਨੇਜਰ ਦੀ ਜੌਬ ਪ੍ਰਾਪਤ ਹੋਣ ਵਾਲੀ ਹੈ। ਇਹਨਾਂ ਦੇ ਘਰ ਵਿੱਚ ਕਦੇ ਵੀ ਮੋਤੀ ਚੂਰ ਦੇ ਲੱਡੂ ਵੰਡਣ ਦਾ ਕੰਮ ਸ਼ੁਰੂ ਹੋ ਸਕਦਾ ਹੈ। ਇੰਨਾ ਹੀ ਨਹੀਂ ਦੋਸਤੋ, ਘਰ ਦੇ ਵਿੱਚ ਇਹਨਾਂ ਦੇ ਬੱਚਾ ਜਾਂ ਬਜ਼ੁਰਗ ਕਿਸੇ ਵੀ ਬਿਮਾਰੀ ਦੇ ਨਾਲ ਜੇਕਰ ਜੂਝ ਰਿਹਾ ਸੀ ਤਾਂ ਭਗਵਾਨ ਸ਼ਨੀ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਉਸ ਦੀ ਬਿਮਾਰੀ ਦੂਰ ਹੋ ਜਾਵੇਗੀ। ਇਹਨਾਂ ਦੇ ਘਰ ਵਿੱਚ ਜਸ਼ਨ ਮਨਾਉਣ ਦਾ ਕੰਮ ਸ਼ੁਰੂ ਹੋ ਸਕਦਾ ਹੈ। ਉਹ ਮਸ਼ੀਨਰੀ ਇਹਨਾਂ ਦੇ ਲਈ ਬਰਕਤ ਭਰੀ ਹੋ ਸਕਦੀ ਹੈ ਜਿਸ ਮਸ਼ੀਨਰੀ ਦੇ ਨਾਲ ਇਹ ਕੰਮ ਕਰਦੇ ਹਨ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਸਾਬਿਤ ਹੋ ਜਾਵੇਗਾ। ਉਸ ਰਾਸ਼ੀ ਬਾਰੇ ਜੋ ਤੁਹਾਨੂੰ ਦੱਸ ਰਹੇ ਹਾਂ ਜੀ, ਇਸ ਹਫਤੇ ਮਾਲਾ ਮਾਲ ਹੋ ਜਾਵੇਗੀ। ਅਜੇ ਤੱਕ ਪੈਸਾ ਕਮਾਉਣ ਤੋਂ ਜੇਕਰ ਤੁਸੀਂ ਵਾਂਝੇ ਬੈਠੇ ਹੋ ਤਾਂ ਹੁਣ ਤੁਹਾਡਾ ਬੁਰਾ ਸਮਾਂ ਸਮਾਪਤ ਹੋ ਜਾਵੇਗਾ। ਪਰਿਵਾਰਕ ਮੈਂਬਰ ਨੂੰ ਵਿਦੇਸ਼ ਵਿੱਚ ਪੀਆਰ ਮਿਲ ਸਕਦੀ ਹੈ, ਜਿਸ ਨਾਲ ਘਰ ਵਿੱਚ ਮਾਇਆ ਦੇ ਛੱਪੜ ਫਾੜ ਕੇ ਬਾਰਿਸ਼ ਹੋ ਜਾਵੇਗੀ। ਘਰ ਵਿੱਚ ਗਰੀਬੀ ਜਿਹੜੀ ਹੈ ਦੂਰ ਹੋ ਜਾਵੇਗੀ। ਤੁਹਾਨੂੰ ਕੋਈ ਖੁਸ਼ਖਬਰੀ ਦੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਤੁਹਾਡੇ ਘਰ ਦੇ ਵਿੱਚ ਕਿਸੇ ਨਵੇਂ ਮਹਿਮਾਨ ਦਾ ਆਗਮਨ ਹੋ ਸਕਦਾ ਹੈ, ਤੁਹਾਡੇ ਘਰ ਨੂੰ ਜੋ ਚਾਰ ਚੰਨ ਲਗਾ ਦੇਵੇਗਾ। ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਜਾਵੇਗਾ। ਤੁਸੀਂ ਹਰ ਕੰਮ ਵਿੱਚ ਵੱਡੀ ਕਾਮਯਾਬੀ ਹਾਸਿਲ ਕਰ ਲਓਗੇ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜਿਨ੍ਹਾਂ ਦਾ ਬਹੁਤ ਸਮੇਂ ਤੋਂ ਬੁਰਾ ਹਾਲ ਚੱਲ ਰਿਹਾ ਸੀ, ਦੁੱਖਾਂ ਕਸ਼ਟਾਂ ਦਾ ਸਾਹਮਣਾ ਕਰ ਰਹੇ ਸੀ, ਹੁਣ ਤੁਹਾਨੂੰ ਬਿਲਕੁਲ ਵੀ ਟੈਨਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਘਰ ਵਿੱਚ ਪੈਸਾ ਕਮਾਉਣ ਵਾਲਾ ਬਹੁਤ ਹੀ ਹੁਣ ਪੈਸਾ ਕਮਾਵੇਗਾ ਤੇ ਤੁਹਾਡੀਆਂ ਖੁਸ਼ੀਆਂ ਦਾ ਹੁਣ ਕੋਈ ਟਿਕਾਣਾ ਨਹੀਂ ਰਹਿ ਜਾਵੇਗਾ। ਤੁਹਾਡੇ ਲਈ ਸਮਾਂ ਹੁਣ ਲੱਕੀ ਤੇ ਲਾਟਰੀ ਬੰਪਰ ਤੋਂ ਘੱਟ ਨਹੀਂ ਸਾਬਿਤ ਹੋਵੇਗਾ। ਤੁਸੀਂ ਕਰੋੜਪਤੀ ਹੋਣ ਵਾਲੇ ਹੋ।
ਤੁਹਾਡੇ ਘਰ ਵਿੱਚ ਪੈਸੇ 'ਚ ਬਰਕਤ ਇੰਨੀ ਹੋਵੇਗੀ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ ਤੇ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਵਿੱਚ ਹੁਣ ਪੈਸੇ ਦੀ ਤੰਗੀ ਦਾ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਹੁਣ ਬੇਅੰਤ ਖੁਸ਼ੀਆਂ ਆਉਣ ਵਾਲੀਆਂ ਹਨ। ਤੁਹਾਡੀ ਬੰਦ ਕਿਸਮਤ ਦੇ ਹੁਣ ਤਾਲੇ ਖੁੱਲਣ ਵਾਲੇ ਹਨ। ਸੁੱਤੀ ਹੋਈ ਕਿਸਮਤ ਜਾਗਣ ਵਾਲੀ ਹੈ। ਇਹ ਹਫਤਾ ਤੁਹਾਡੇ ਲਈ ਬਿਜ਼ਨਸ ਕਰਨ ਦਾ ਬਹੁਤ ਹੀ ਵਧੀਆ ਸਮਾਂ ਹੈ। ਉਸ ਕੰਮ ਦੇ ਵਿੱਚ ਤੁਹਾਨੂੰ ਲੱਖਾਂ ਕਰੋੜਾਂ ਰੁਪਏ ਦਾ ਮੁਨਾਫਾ ਹੋ ਜਾਵੇਗਾ। ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਹੋਵੇਗਾ ਕਿ ਭਿਖਾਰੀਆਂ ਭਰਿਆ ਜੀਵਨ ਵੀ ਰਾਜਿਆਂ ਦੇ ਸਮਾਨ ਹੋ ਜਾਵੇਗਾ। ਤੁਹਾਡੇ ਘਰ ਵਿੱਚ ਕਿਸੇ ਬੱਚੇ ਤੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਇਸ ਸਮੇਂ ਤੁਹਾਡੇ ਤੇ ਮਾਤਾ ਲਕਸ਼ਮੀ ਤੇ ਭਗਵਾਨ ਸ਼ਨੀ ਦੇਵ ਜੀ ਦੀ ਅਸੀਮ ਕਿਰਪਾ ਬਣ ਚੁੱਕੀ ਹੈ। ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਜੇਕਰ ਉਹਨਾਂ ਦੇ ਸੰਜੋਗ ਬੰਨੇ ਹੋਏ ਸਨ ਤਾਂ ਉਹ ਵੀ ਹੁਣ ਖੁੱਲ੍ਹ ਜਾਣਗੇ ਤੇ ਉਹਨਾਂ ਦਾ ਰਿਸ਼ਤਾ ਤੈਅ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਹਫਤੇ ਹੁਣ ਬਦਲਣ ਵਾਲੀ ਹੈ। ਧੰਨਵਾਦ।